ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਠੀਕ ਹੈ ਜੀ, ਆਪਾਂ ਅੱਜ ਫੇਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੀ ਕਲੈਕਸ਼ਨ ਬਹੁਤ latest design ਹੈ ਜੀ ਤੇ ਫੈਬਰਿਕ ਬਹੁਤ ਸੋਹਣਾ ਹੈ, ਤੁਹਾਨੂੰ ਦੇਖ ਕੇ ਬਹੁਤ ਪਸੰਦ ਆਏਗਾ। ਪੂਰੀ ਵੀਡੀਓ ਵੇਖਣਾ, ਸਕਿਪ ਨਾ ਕਰਨਾ। ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਦੁਪੱਟੇ ਰੈਡੀ ਕਰਵਾਏ ਨੇ ਹੈਂਡ ਵਰਕ ਦੇ, ਕੁਝ ਸੂਟ ਕਰਵਾਏ ਨੇ ਜੋ ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ ਜੀ। ਠੀਕ ਹੈ ਜੀ, ਆਓ ਆਪਾਂ ਸ਼ੁਰੂ ਕਰੀਏ। ਹਾਂਜੀ, ਲੋ ਜੀ, ਮੈਂ ਤੁਹਾਨੂੰ ਫਸਟ ਸੂਟ ਜੋ ਚੈੱਕ ਕਰਵਾ ਰਹੀ ਹਾਂ, ਇਹ ਆਪਾਂ ਸਟਿਚਿੰਗ ਕੀਤਾ। ਮਤਲਬ ਦੋ ਸੂਟ ਸੇਮ ਨੇ, ਇੱਕ ਪੂਰਾ ਫੁੱਲ ਰੈਡੀ ਹੋ ਗਿਆ ਤੇ ਇੱਕ ਅਜੇ ਅਨਸਟਿਚ ਹੈ ਜੀ, ਤੇ ਉਹਦਾ ਦੁਪੱਟਾ ਵੀ ਰੈਡੀ ਹੋ ਰਿਹਾ। ਚਲੋ ਮੈਂ ਤੁਹਾਨੂੰ ਨਾਲ ਦੀ ਨਾਲ ਡਿਟੇਲ ਦੇਵਾਂਗੀ ਤੇ ਮੈਂ ਤੁਹਾਨੂੰ ਪਹਿਲਾਂ ਸਟਿਚਿੰਗ ਹੋਇਆ ਸੂਟ ਹੀ ਚੈੱਕ ਕਰਵਾਨੀ ਹਾਂ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ, ਇਹ ਪਿਓਰ ਸਿਲਕ ਦਾ ਹੈ ਜੀ, ਪਿਓਰ ਸਿਲਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਓਰ ਸਿਲਕ ਤੋਂ ਉੱਪਰ ਕੋਈ ਫੈਬਰਿਕ ਨਹੀਂ। ਮਤਲਬ ਇੱਕ ਜਿਵੇਂ ਸਿਲਕ ਨੀਚੇ ਵਾਲੀ ਹੁੰਦੀ ਹੈ, ਜਿਵੇਂ ਸੈਮੀ ਵੀ ਉਹਨੂੰ ਕਹਿ ਦਿੰਦੇ ਆਪਾਂ, ਜਾਂ ਡੁਪੀਅਨ ਸਿਲਕ, ਐਵੇਂ ਐਵੇਂ ਕਈ ਸਿਲਕਾਂ ਦੇ ਅੱਜਕੱਲ੍ਹ ਨਾਮ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਪਿਓਰ ਪੇਪਰ ਸਿਲਕ ਇਹਨੂੰ ਕਹਿ ਦਿੰਦੇ ਆ ਜਾਂ ਪਿਓਰ ਸਿਲਕ ਵੀ ਕਹਿੰਦੇ ਆ। ਪੂਰੀ ਫਸਟ ਕੁਆਲਿਟੀ ਦੀ ਸਿਲਕ ਹੈ ਜੀ। ਇਹਨੂੰ ਸੂਟ ਨੂੰ ਆਪਾਂ ਰੈਡੀ ਕੀਤਾ ਹੈ। ਇਹ ਵਰਕ ਆਪਣੇ ਕਾਰੀਗਰਾਂ ਨੇ ਬਹੁਤ ਸੋਹਣਾ ਕੀਤਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਬਰੀਕ ਵਰਕ ਹੋਇਆ ਜੀ, ਬਿਲਕੁਲ ਛੋਟੇ ਤੋਂ ਛੋਟੀਆਂ ਬਿੰਦੀਆਂ, ਛੋਟੇ ਤੋਂ ਛੋਟੀਆਂ ਮਤਲਬ ਪੱਤੀਆਂ ਬਣੀਆਂ ਹੋਈਆਂ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਜਰੀ ਲੱਗੀ ਏ, ਦਬਕਾ ਲਗਾਇਆ ਜੀ ਤੇ ਸਿੱਪੀਆਂ ਦੇ ਵਿੱਚ ਬਲੂ ਕਲਰ ਦਾ ਥ੍ਰੈਡ ਲੱਗਾ ਹੈ ਜੀ, ਤੇ ਵਿੱਚ ਹਲਕਾ ਜਿਹਾ ਮਹਿੰਦੀ ਸ਼ੇਡ ਦਾ ਵੀ ਜਿਵੇਂ ਨੋਟ ਵਰਕ ਬਣ ਕੇ ਥ੍ਰੈਡ ਲਾਇਆ ਹੋਇਆ ਜੀ। ਤੇ ਇਹਦਾ ਫੁੱਲ ਘੇਰਾ ਬਣਿਆ ਤੇ ਇਹਦੇ ਉੱਪਰ ਇਹ ਆ ਗਈਆਂ ਬਰੀਕ ਬਰੀਕ ਬੂਟੀਆਂ। ਬੂਟੀਆਂ ਬਹੁਤ ਸੋਹਣੀਆਂ ਬਣੀਆਂ ਨੇ ਜੀ। ਸੂਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਏ। ਇਹ ਵਾਲਾ ਸੂਟ ਜਿਵੇਂ ਆਪਾਂ ਮੰਨ ਲਓ ਜੇ ਆਪਣੇ ਕਿਸੇ ਬੇਟੇ ਦੀ ਮੈਰਿਜ ਹੈ ਤੇ ਜਿਵੇਂ ਆਪਾਂ ਗਾਨਾ ਗਾਨਾ ਜਿਵੇਂ ਆਪਾਂ ਗਾਨਾ ਆਪਣੀ ਭਾਸ਼ਾ ਗਾਨਾ ਖੇਡਦੇ ਹੀ ਕਹਿੰਦੇ ਹਾਂ, ਆਪਾਂ ਗਾਨਾ ਖੋਲ੍ਹਣਾ ਕਹਿੰਦੇ ਹਾਂ, ਤੇ ਉਸ ਟਾਈਮ ਇਹ ਸੂਟ ਪਾਇਆ ਬਹੁਤ ਸੋਹਣਾ ਲੱਗਦਾ ਜੀ। ਤੇ ਬਿਲਕੁਲ ਬ੍ਰਾਈਟ ਮਰਜੈਂਟਾ ਕਲਰ ਜਾਂ ਇਹਨੂੰ ਰਾਣੀ ਕਲਰ ਆਪਾਂ ਕਹਿੰਦੇ ਆ। ਤੇ ਇਹ ਆ ਗਈਆਂ ਜੀ ਇਹਦੀਆਂ ਬਾਜੂ। ਬਾਜੂ ਫੁੱਲ ਹੈਵੀ ਨੇ, ਵਰਕ ਨਾ ਹੈ ਬਹੁਤ ਲਾਈਟ weight ਔਰ ਵੇਖਣ 'ਚ ਸੂਟ ਬਹੁਤ ਹੈਵੀ ਲੱਗ ਰਿਹਾ ਜੀ।
ਇਹ ਵੇਖੋ ਜੀ, ਬਾਜੂ ਦਾ ਕੰਮ ਤੁਸੀਂ ਚੈੱਕ ਕਰੋ, ਬਿਲਕੁਲ ਬਰੀਕ ਜਿਹੀ ਲਾਈਨ ਬਣੀ ਹੈ ਤੇ ਉੱਪਰ ਜਾਲ ਬਣ ਕੇ। ਤੇ ਇਹ ਵੇਖੋ, ਇਹ ਬੂਟਾ ਮਤਲਬ ਕਿੰਨਾ ਸੋਹਣਾ ਇਹ ਫਲਾਵਰ ਛੋਟਾ ਜਿਹਾ ਬਣਿਆ ਹੋਇਆ ਹੈ। ਸੈਂਟਰ 'ਚ ਫਲਾਵਰ ਆ ਗਿਆ, ਇਹ ਉੱਪਰ ਆ ਗਿਆ। ਔਰ ਮਟੀਰੀਅਲ ਬਹੁਤ ਬਰੀਕ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਬਰੀਕ ਮਟੀਰੀਅਲ ਲੱਗਾ ਹੋਇਆ ਜੀ। ਤੇ ਇਹਦਾ ਰਾਊਂਡ 'ਚ ਨੈਕ ਰੱਖਿਆ ਹੈ ਆਪਾਂ, ਕਿਉਂਕਿ ਬੜੇ ਕੋਸਟਲੀ ਸੂਟ ਹੁੰਦੇ ਨੇ, ਜਿਵੇਂ ਨੈਕ ਦੇ ਜਿਵੇਂ ਆਪਾਂ ਥੋੜੀ ਹਾਈਲਾਈਟ design ਕਰਨੇ ਆ ਤੇ ਜਿਵੇਂ ਉਹਨਾਂ ਦਾ ਟ੍ਰੈਂਡ ਆਉਂਦਾ ਜਾਂਦਾ ਰਹਿੰਦਾ ਹੈ, ਤੇ ਇਹ ਰਾਊਂਡ ਨੈਕ ਜਿਹੜਾ ਆਪਣਾ ਸਦਾਬਹਾਰ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਫਿਰ ਗੁੰਮ ਲੇਸ ਲਗਾ ਕੇ ਨੀਚੇ ਟਿਸ਼ੂ ਦੀ ਪੱਟੀ ਲਗਾ ਕੇ ਆਪਾਂ ਇਹਨੂੰ ਕੰਪਲੀਟ ਕੀਤਾ ਹੈ ਜੀ। ਚਾਕਾਂ ਦੇ ਉੱਤੇ ਵੀ ਇਸੇ ਤਰ੍ਹਾਂ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਾਂ ਟਿਸ਼ੂ ਦੀ ਜਿਹੜੀ ਪੱਟੀ, ਫਿਨਿਸ਼ਿੰਗ ਪੱਟੀ ਆਪਾਂ ਇਸ ਕਰਕੇ ਦਿੰਦੇ ਹਾਂ ਕਿਉਂਕਿ ਆਪਾਂ ਜਰੀ ਲੱਗੀ ਹੁੰਦੀ ਤੇ ਜਰੀ ਦੇ ਨਾਲ ਇਹ ਪ੍ਰੋਪਰ ਮੈਚ ਹੋ ਜਾਂਦੀ ਹੈ। ਤੇ ਜੇ ਆਪਾਂ ਖਾਲੀ ਲੇਸ ਦਿੰਦੇ ਹਾਂ ਤੇ ਫਿਰ ਜਦੋਂ ਵੀ ਆਪਣਾ ਕਮੀਜ਼ ਮੰਨ ਲਓ ਥੋੜਾ ਜਿਹਾ ਵੀ ਪਲਟਦਾ ਨਾ ਨੀਚੇ ਤੋਂ, ਫਿਰ ਇਹ ਇੱਥੋਂ ਹੀ ਕੱਪੜਾ ਵਿਖਦਾ ਤੇ ਥੋੜਾ ਅੱਛਾ ਨਹੀਂ ਲੱਗਦਾ, ਕਿਉਂਕਿ ਸੂਟ ਬਹੁਤ ਕੋਸਟਲੀ ਹੈ। ਤੇ ਜਿੰਨੇ ਵੀ ਕੋਸਟਲੀ ਸੂਟ ਹੁੰਦੇ ਆਪਾਂ ਕੋਸ਼ਿਸ਼ ਕਰਨੇ ਆ ਕਿ ਆਪਾਂ ਉਹਦੀ ਨਿਚਲੀ ਸਾਈਡ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਕੋਈ ਅੱਛਾ ਮਟੀਰੀਅਲ ਲਗਾਈਏ। ਲਓ ਜੀ, ਤੁਸੀਂ ਚੈੱਕ ਕਰੋ, ਇਹਦੀ ਬਾਟਮ ਦੇ ਉੱਤੇ ਕੋਈ ਵਰਕ ਨਹੀਂ ਜੀ। ਤੇ ਜਿਨ੍ਹਾਂ ਦਾ ਸੂਟ ਹੈ ਉਹ ਥੋੜਾ ਬਹੁਤ ਪਤਲੇ ਜਿਹੇ ਨੇ ਤੇ ਇਸ ਕਰਕੇ ਉਹਨਾਂ ਬਾਟਮ ਵੀ ਥੋੜੀ ਹੈਵੀ ਬਣਵਾਈ ਹੈ। ਪਾਕਿਸਤਾਨੀ ਬਾਟਮ ਨਹੀਂ, ਆਪਾਂ ਇਹ ਪੂਰੀ ਫੁੱਲ ਹੀ ਬਾਟਮ, ਜਿਵੇਂ ਸੈਮੀ ਪਟਿਆਲਾ ਜਿਹਨੂੰ ਕਹਿੰਦੇ ਆ, ਉਹ ਵਾਲੀ ਬਾਟਮ ਆਪਾਂ ਰੈਡੀ ਕੀਤੀ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਤੇ ਹੁਣ ਮੈਂ ਤੁਹਾਨੂੰ ਵਿਖਾ ਰਹੀ ਹਾਂ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ, ਬਹੁਤ ਹੀ ਡੀਸੈਂਟ ਜਿਹਾ ਕੰਮ ਹੋਇਆ ਹੈ ਤੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ। ਲਓ ਜੀ, ਚੈੱਕ ਕਰੋ, ਦੁਪੱਟਾ ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ ਹੈ ਜੀ। ਦੁਪੱਟੇ ਦੇ ਫੋਰ ਸਾਈਡ ਆਪਾਂ ਢਾਈ ਤਿੰਨ ਇੰਚ ਦਾ ਬਾਰਡਰ ਬਣਿਆ ਹੈ। ਨੀਚੇ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਪੱਟੀ ਦਿੱਤੀ ਤੇ ਕਿਰਨ ਕਿਰਨ ਲੇਸ ਆਪਾਂ ਵਿੱਚ ਗੁੰਮ ਕੀਤੀ ਹੋਈ ਹੈ ਜੀ। ਦੇਖੋ ਨੀਚੋਂ ਫਿਨਿਸ਼ਿੰਗ ਵੇਖੋ, ਚੈੱਕ ਕਰੋ ਜੀ। ਵਰਕ ਦੀ ਕੁਆਲਿਟੀ ਮੈਨੂੰ ਲੱਗਦਾ ਤੁਹਾਨੂੰ ਬਿਲਕੁਲ ਕਲੀਅਰ ਨਜ਼ਰ ਆਵੇਗੀ। ਪੂਰੇ ਦੁਪੱਟੇ ਦੇ ਵਿੱਚ ਉਸੇ ਤਰ੍ਹਾਂ ਬਰੀਕ ਮਟੀਰੀਅਲ ਲੱਗ ਕੇ ਬਰੀਕ ਜਿਹਾ ਕੱਟਦਾਨਾ ਲੱਗਾ ਹੈ, ਬਰੀਕ ਜਿਹੀ ਸਿੱਪੀ ਲੱਗੀ ਹੈ ਜੀ। ਤੇ ਜਰੀ ਬੜੀ ਵਧੀਆ ਕੁਆਲਿਟੀ ਦੀ ਜਰੀ ਲਗਾਈ ਹੈ ਕਿ ਇਹ ਸੂਟ ਮੈਂ ਪੂਰੀ ਗਰੰਟੀ ਦੇ ਸਕਦੀ ਹਾਂ ਕਿ ਅਗਰ ਦਸ ਸਾਲ ਵੀ ਪਿਆ ਰਹਿੰਦਾ ਹੈ ਤੇ ਇਹ ਸੂਟ ਦਾ ਕਲਰ ਕੋਈ ਵੀ ਕਦੇ ਫੇਟ ਨਹੀਂ ਹੋਏਗਾ ਕਿਸੇ ਵੀ ਮਟੀਰੀਅਲ ਦਾ।
ਇਹ ਐਵੇਂ ਦਾ ਐਵੇਂ ਹੀ ਰਹੇਗਾ। ਬਸ ਆਪਾਂ ਇਹਨੂੰ ਇਹਦੀ ਸੰਭਾਲ ਦੀ ਆਪਣੀ ਜ਼ਿੰਮੇਵਾਰੀ ਹੈ ਕਿ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਕਰਨੀ ਚਾਹੀਦੀ ਆਪਾਂ ਨੂੰ ਕਿ ਇਹ ਸੂਟ ਆਪਾਂ ਡਰਾਈ ਕਲੀਨ ਹੀ ਹੁੰਦੇ ਨੇ ਤੇ ਡਰਾਈ ਕਲੀਨ ਹੀ ਕਰਵਾਉਣੇ ਚਾਹੀਦੇ ਨੇ ਜੀ। ਲਓ ਜੀ, ਤੁਸੀਂ ਚੈੱਕ ਕਰੋ, ਇਹ ਸੂਟ ਆਪਣਾ ਰੈਡੀ ਵਰਕ ਹੋ ਗਿਆ, ਸਟਿਚਿੰਗ ਹੋ ਗਿਆ, ਪੂਰਾ ਆਪਾਂ ਕੰਪਲੀਟ ਕਰਤਾ ਹੈ। ਇਹ ਸੂਟ ਇੱਕ ਹੀ ਘਰ ਦੇ ਦੋ ਬਣੇ ਨੇ ਜੀ, ਤੇ ਦੂਜਾ ਸੂਟ ਅਜੇ ਅਨਕੰਪਲੀਟ ਹੈ, ਲੇਕਿਨ ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ ਤੇ ਜਿਵੇਂ ਵੀ ਪੂਰਾ ਕੰਪਲੀਟ ਹੋਏਗਾ ਆਪਾਂ ਉਹਨੂੰ ਸਟਿਚ ਕਰਾਂਗੇ, ਆਪਾਂ ਤੁਹਾਡੇ ਨਾਲ ਫਿਰ ਉਸ ਦੀ ਵੀਡੀਓ ਸ਼ੇਅਰ ਕਰਾਂਗੇ ਜੀ। ਤੇ ਅੱਜ ਆਪਾਂ ਤੁਹਾਨੂੰ ਇਸੇ ਕਰਕੇ ਚੈੱਕ ਕਰਵਾ ਰਹੇ ਹਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਟਿਚਿੰਗ ਹੋਣ ਤੋਂ ਪਹਿਲਾਂ ਸੂਟ ਕਿਵੇਂ ਦਾ ਵਿਖਦਾ ਹੈ ਤੇ ਸੂਟ ਸਟਿਚਿੰਗ ਹੋ ਕੇ ਕਿਵੇਂ ਦਾ ਵਿਖਦਾ ਹੈ। ਲਓ ਜੀ, ਇਹ ਨੈਕਸਟ ਸੂਟ ਜਿਹੜਾ ਫਸਟ ਸੂਟ ਤੁਹਾਨੂੰ ਮੈਂ ਵਿਖਾਇਆ, ਉਹ ਤੇ ਪੂਰਾ ਸਟਿਚਿੰਗ ਹੋ ਗਿਆ ਔਰ ਸਿੰਪਲ ਵੇ ਦੇ ਨਾਲ ਉਹਨਾਂ ਤਿਆਰ ਕਰਵਾਇਆ ਹੈ। ਤੇ ਇਹ ਵਾਲਾ ਸੂਟ ਜਿਹੜਾ ਇਹਦਾ ਵਰਕ ਆ ਅਚਕਨ ਸਟਾਈਲ 'ਚ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਸ਼ਰਟ ਹੈ ਜੀ, ਇਹ ਸ਼ਰਟ ਦੀ ਇਹ ਆਪਣੀ ਇਥੋਂ ਕੱਟ ਹੋਏਗੀ, ਕੱਟ ਦੇ ਵਿੱਚ ਪਾਈਪਿੰਗ ਵਗੈਰਾ ਲੱਗੇਗੀ ਤੇ ਫਿਰ ਇਹਦੀ ਜੁਆਇੰਟ ਪੱਟੀ ਦੇ ਕੇ ਇਹਨੂੰ ਬਹੁਤ ਵਧੀਆ ਮਤਲਬ ਤਰੀਕੇ ਦੇ ਨਾਲ ਆਪਾਂ ਇਹਨੂੰ ਰੈਡੀ ਕਰਾਂਗੇ ਤੇ ਜਦੋਂ ਵੀ ਰੈਡੀ ਹੋ ਗਿਆ ਆਪਾਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ। ਵਰਕ ਉਸ ਸੂਟ ਦਾ ਸੇਮ ਕਰਵਾਇਆ ਜੀ, ਥੋੜਾ ਜਿਹਾ ਇਹਦਾ ਸਟਾਈਲ ਆਪਾਂ ਚੇਂਜ ਕੀਤਾ ਹੈ ਜੀ। ਮਟੀਰੀਅਲ ਆਪਾਂ ਸੇਮ ਲਾਇਆ, ਇੱਕ ਹੀ ਘਰ ਦੇ ਦੋਨੋਂ ਸੂਟ ਨੇ, ਉਹਨਾਂ ਕਿਹਾ ਸੀ ਕਿ ਸੇਮ ਫੈਬਰਿਕ ਤੇ ਸੇਮ ਮਤਲਬ ਡਿਜ਼ਾਈਨ ਸਾਨੂੰ ਚਾਹੀਦਾ, ਲੇਕਿਨ ਥੋੜਾ ਜਿਹਾ ਸਟਾਈਲ ਦੋਨਾਂ ਸੂਟਾਂ ਦੇ ਵਿੱਚ ਚੇਂਜ ਕਰਨਾ ਹੈ। ਜਿਵੇਂ ਇਹ ਕੋਈ ਅਨਮੈਰਿਡ ਬੱਚਾ ਹੋਣਾ ਹੈ ਤੇ ਉਹ ਮੈਰਿਡ ਹੋਣਾ ਹੈ, ਕੁਛ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਜੋ ਵੀ ਉਹਨਾਂ ਮੈਨੂੰ ਆਰਡਰ ਦਿੱਤਾ ਮੈਂ ਉਸੇ ਹਿਸਾਬ ਨਾਲ ਹੀ ਰੈਡੀ ਕੀਤਾ ਜੀ। ਲਓ ਜੀ, ਇਹ ਉੱਪਰ ਤੋਂ ਲੱਗ ਕੇ ਨੀਚੇ ਤੱਕ ਸੈਂਟਰ ਦੇ ਦੇ ਵਿੱਚ ਇਹ ਪੂਰਾ ਬਾਰਡਰ ਬਣਿਆ ਹੈ ਜੀ, ਇਹ ਜਾਲ ਬਣਿਆ ਹੈ, ਨੀਚੇ ਫਿਰ ਇਹ ਘੇਰੇ ਦੇ ਉੱਤੇ ਵੇਖੋ ਬਾਰਡਰ ਬਹੁਤ ਸੋਹਣਾ ਬਣਿਆ ਹੈ। ਤੇ ਫੈਬਰਿਕ ਉਹ ਹੀ ਪਿਓਰ ਸਿਲਕ ਹੈ ਤੇ ਕਲਰ ਵੀ ਸੇਮ ਹੈ। ਥੋੜਾ ਜਿਹਾ ਦੇਖੋ ਦੋਨੋਂ ਸੂਟ ਜਦੋਂ ਅਲੱਗ-ਅਲੱਗ ਡਾਈ ਹੁੰਦੇ ਨੇ ਤੇ ਥੋੜੀ ਜਿਹੀ ਟੋਨ ਚੇਂਜ ਹੋ ਜਾਂਦੀ ਹੈ। ਕਦੀ ਵੀ ਕੋਈ ਵੀ ਮੰਨ ਲਓ ਇੱਕ ਕਲਰ ਦੇ ਆਪਾਂ ਦੋ ਸੂਟ ਡਾਈ ਕਰਵਾਉਂਦੇ ਆ ਜਾਂ ਰੈਡੀ ਕਰਵਾਉਂਦੇ ਆ ਤੇ ਪ੍ਰੋਪਰ ਸੇਮ ਨਹੀਂ ਹੋਣਗੇ। ਮੈਨੂੰ ਲੱਗਦਾ ਮੇਰੀਆਂ ਭੈਣਾਂ ਨੂੰ ਪਤਾ ਹੈ ਕਿ ਜਿਵੇਂ ਆਪਾਂ ਰੋਜ਼ ਚਾਹ ਬਣਾਉਂਦੇ ਆ, ਰੋਜ਼ ਰੋਟੀ ਪਕਾਉਂਦੇ ਆ ਤੇ ਰੋਜ਼ ਵਰਗਾ ਮਤਲਬ ਸਬਜ਼ੀ ਵੀ ਉਹੀ ਹੁੰਦੀ ਹੈ ਤੇ ਜੋ ਸਬਜ਼ੀ ਜਾਂ ਚਾਹ ਦੇ ਵਿੱਚ ਜੋ ਜੋ ਵੀ ਆਪਾਂ ਯੂਜ਼ ਕਰਨੇ ਆ ਸੇਮ ਚੀਜ਼ਾਂ ਹੁੰਦੀਆਂ ਨੇ, ਪਰ ਟੇਸਟ ਹਰ ਰੋਜ਼ ਥੋੜਾ ਅਲੱਗ-ਅਲੱਗ ਆਉਂਦਾ ਹੈ। ਤੇ ਲਓ ਜੀ, ਇਹ ਬਾਜੂ ਨੇ, ਇਹ ਬਾਜੂ ਬਣ ਕੇ ਤੇ ਇਹ ਬਰੀਕ ਬਲੂ ਕਲਰ ਇਹਦੇ ਵਿੱਚ ਵੀ ਆਪਾਂ ਲਾਇਆ, ਰਾਇਲ ਬਲੂ ਕਲਰ ਥ੍ਰੈਡ ਲੱਗਾ ਹੈ। ਤੇ ਇੱਕ ਬਾਜੂ ਇਹ ਆ ਗਈ ਔਰ ਇੱਕ ਬਾਜੂ ਇਸ ਦੇ ਉੱਪਰ ਇਹ ਵਾਲੀ ਆ ਗਈ ਜੀ। ਤੇ ਜੋ ਮੈਂ ਪਹਿਲਾਂ ਸੂਟ ਤੁਹਾਨੂੰ ਚੈੱਕ ਕਰਵਾਇਆ ਇਹ ਨਾਲ ਦਾ, ਉਹਦੀ ਬਾਟਮ ਤੇ ਵਰਕ ਨਹੀਂ ਹੈ ਜੀ, ਤੇ ਇਹਦੀ ਉਹਨਾਂ ਬਾਟਮ ਤੇ ਵੀ ਵਰਕ ਕਰਵਾਇਆ ਹੈ। ਲਓ ਜੀ, ਤੁਸੀਂ ਚੈੱਕ ਕਰੋ। ਹਾਂਜੀ, ਇਹ ਬਾਟਮ ਆ ਗਈ। ਬਾਟਮ ਦੇ ਪਹੁੰਚੇ ਦੇ ਉੱਤੇ ਆਪਾਂ ਸੇਮ ਸੇਮ ਇਹਦੇ ਨਾਲ ਦਾ ਬਾਰਡਰ ਬਣਿਆ ਜੀ। ਪਹੁੰਚੇ ਦੇ ਉੱਤੇ ਸੇਮ ਬਾਰਡਰ ਬਣਿਆ ਜੀ ਤੇ ਉੱਤੇ ਅੱਠ ਨੌਂ ਇੰਚ ਦੀ ਮਤਲਬ ਹਾਈਟ ਦੇ ਨਾਲ ਬਾਟਮ ਦਾ ਜਾਲ ਬਣਿਆ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਕੰਮ ਮੇਰਾ ਬਹੁਤ ਪਸੰਦ ਆਵੇਗਾ ਤੇ ਤੁਸੀਂ ਕੋਈ ਵੀ ਆਰਡਰ ਦੇਣਾ ਹੈ ਤੇ ਤੁਹਾਨੂੰ ਕੋਈ ਮਨ ਦੇ ਵਿੱਚ ਡਾਊਟ ਨਹੀਂ ਰੱਖਣਾ ਚਾਹੀਦਾ। ਮੈਂ ਆਪਣੇ ਬੁਟੀਕ ਦੀ ਪੂਰੀ ਡਿਟੇਲ ਦੇਣ ਦੀ ਬਹੁਤ ਮਿਹਨਤ ਕਰ ਰਹੀ ਹਾਂ ਜੀ ਕਿ ਤੁਸੀਂ ਤੁਹਾਡਾ ਮਾਈਂਡ ਪੂਰਾ ਸੈਟੀਸਫਾਈ ਹੋ ਜਾਏ, ਤੁਹਾਨੂੰ ਕਦੇ ਵੀ ਇਹ ਨਾ ਲੱਗੇ ਕਿ ਜੇ ਆਪਾਂ ਆਰਡਰ ਦਿਆਂਗੇ ਤੇ ਆਪਣੇ ਸੂਟ ਦੇ ਵਿੱਚ ਕੋਈ ਮਿਸਟੇਕ ਹੋਏਗੀ। ਲਓ ਜੀ, ਲਓ ਜੀ, ਆਪਾਂ ਨੈਕਸਟ ਸੂਟ ਤੁਹਾਨੂੰ ਫਿਰ ਚੈੱਕ ਕਰਵਾਉਂਦੇ ਆ। ਇਹ ਵੀ ਅਜੇ ਵਰਕ ਹੋ ਕੇ ਆਇਆ, ਸਟਿਚ ਆਪਾਂ ਨਹੀਂ ਕੀਤਾ ਤੇ ਓਨਲੀ ਆਪਾਂ ਇਹਦਾ ਵਰਕ ਹੀ ਤੁਹਾਨੂੰ ਚੈੱਕ ਕਰਵਾ ਰਹੇ ਹਾਂ ਜੀ। ਤੇ ਇਹ ਜਿਵੇਂ ਨਾ ਜੋ ਵੀ ਆਰਡਰ ਤੇ ਜਿਵੇਂ ਆਪਾਂ ਰੈਡੀ ਕਰਵਾਉਂਦੇ ਆ ਤੇ ਫਿਰ ਆਪਾਂ ਪ੍ਰੋਪਰ ਨਾਪ ਤੇ ਹੀ ਰੈਡੀ ਕਰਵਾਉਂਦੇ ਆ ਜੀ। ਲਓ, ਇਹ ਆ ਗਈ ਜੀ ਸ਼ਰਟ ਸ਼ਰਟ ਦਾ ਫਰੰਟ, ਕਲਰ ਕੰਬੀਨੇਸ਼ਨ ਪੀਚ ਤੇ ਮੈਰੂਨ, ਵਾਈਨ ਮੈਰੂਨ ਜੋ ਹੁੰਦਾ ਉਹਦਾ ਆਪਾਂ ਕੰਬੀਨੇਸ਼ਨ ਦਿੱਤਾ ਹੈ ਜੀ। ਤੇ ਸੈਂਟਰ ਦੇ ਵਿੱਚ ਬਿਲਕੁਲ ਬਹੁਤ ਦਬਕਾ ਵਧੀਆ, ਬਹੁਤ ਵਧੀਆ ਲੱਗਾ ਹੋਇਆ ਜੀ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਲੱਗਾ ਹੋਇਆ ਜੀ। ਤੇ ਵਿੱਚ ਬਰੀਕ ਸਿੱਪੀ ਹੈ ਤੇ ਸਾਈਡਾਂ ਦੇ ਦੇਖੋ ਐਵੇਂ ਲਾਈਨਾਂ ਜਾਂਦੀਆਂ ਨੇ, ਤਿਰਛੀਆਂ ਲਾਈਨਾਂ ਸਾਈਡਾਂ ਸ਼ਰਟ ਦੇ ਸਾਈਡਾਂ ਤੇ ਆਉਣਗੀਆਂ ਜੀ। ਤੇ ਇਹ ਲਾਈਨ ਪੂਰੇ ਦੋਨੋਂ ਪੈਨਲ ਆਪਣੇ ਉੱਪਰ ਤੱਕ ਆਏ ਨੇ ਜੀ। ਤੇ ਇਹ ਇਹਦਾ ਨੈਕ ਆ ਗਿਆ ਜੀ, ਚੈੱਕ ਕਰੋ, ਨੈਕ ਵੀ ਬਹੁਤ ਸੋਹਣਾ ਬਣਿਆ। ਦੇਖੋ ਕਿੰਨੀ ਭਰ ਕੇ ਨਾ ਦਬਕੇ ਦੀ ਇਹ ਲਾਈਨ ਬਣੀ ਹੋਈ ਹੈ ਔਰ ਬਿਲਕੁਲ ਕੋਈ ਇਹ ਨਹੀਂ ਕਿ ਆਪਾਂ ਪਾਵਾਂਗੇ, ਸਟਿਚ ਕਰਾਂਗੇ, ਇਹ ਉਖੜੇਗੀ, ਕੁਛ ਕੁਛ ਨਹੀਂ ਹੋਣਾ ਇਹਨੂੰ। ਬਹੁਤ ਮਤਲਬ ਕਾਰੀਗਰਾਂ ਨੇ ਬੜੇ ਬਹੁਤ ਪੱਕੇ ਤਰੀਕੇ ਨਾਲ ਇਹਨਾਂ ਨੂੰ ਕਵਰ ਕੀਤਾ ਹੋਇਆ ਜੀ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੈਂ ਹੁਣ ਤੁਹਾਨੂੰ ਇਹਦੀ ਬੈਕ ਤੇ ਬਾਜੂ ਚੈੱਕ ਕਰਵਾਨੀ ਆ ਤੇ ਸਟਿਚ ਜਿਵੇਂ ਹੀ ਸਟਿਚ ਹੋ ਜਾਏਗਾ ਤੇ ਆਪਾਂ ਫਿਰ ਤੁਹਾਨੂੰ ਚੈੱਕ ਕਰਵਾਵਾਂਗੇ।
ਲਓ ਜੀ, ਇਹਦੀ ਬੈਕ ਤੇ ਆਪਾਂ ਬੂਟੀਆਂ ਪਾਈਆਂ ਨੇ ਜੀ। ਬੈਕ ਤੇ ਬੂਟੀਆਂ ਆ ਗਈਆਂ ਤੇ ਇਹ ਆ ਗਈਆਂ ਜੀ ਇਹਦੀਆਂ ਬਾਜੂ। ਬਾਜੂ ਦੇਖੋ, ਇਹ ਸੇਮ ਆ ਗਿਆ ਵਰਕ, ਇੱਕ ਬਾਜੂ ਇਹ ਸਾਈਡ, ਇੱਕ ਦੂਸਰੀ ਸਾਈਡ ਹੈ ਜੀ। ਤੇ ਹਾਂਜੀ, ਫਿਰ ਆ ਗਈ ਇਹਦੀ ਬਾਟਮ। ਲਓ ਜੀ, ਬਾਟਮ ਦੇਖੋ, ਆਪਾਂ ਜਿਹੜਾ ਪ੍ਰੋਪਰ ਜੋ ਆਪਾਂ ਨੂੰ ਆਰਡਰ ਦੇ ਕੇ ਰੈਡੀ ਕਰਵਾਉਂਦਾ, ਤੇ ਫਿਰ ਆਪਾਂ ਬਾਟਮ ਪੂਰੇ ਤਰੀਕੇ ਨਾਲ, ਇਹਨਾਂ ਕਿਹਾ ਸੀ ਕਿ ਆਪਾਂ ਸੈਮੀ ਬਾਟਮ ਜਿਹੜੀ ਮਤਲਬ ਸਟ੍ਰੇਟ ਬਾਟਮ ਨਹੀਂ ਪਾਣੀ, ਆਪਾਂ ਪੌਂਚਿਆਂ ਵਾਲੀ ਹੀ ਆਪਾਂ ਨੂੰ ਜਿਵੇਂ ਮੰਨ ਲਓ ਸਿੰਪਲ ਨਾਰਮਲ ਬਾਟਮ ਤਿਆਰ ਹੁੰਦੀਆਂ ਨੇ, ਉਸੇ ਤਰ੍ਹਾਂ ਦੀ ਪਾਣੀ ਹੈ। ਤੇ ਇਸੇ ਤਰ੍ਹਾਂ ਆਪਾਂ ਪਹਿਲਾਂ ਬਾਟਮ ਕਟਿੰਗ ਕਰਕੇ ਸਿਲਾਈ ਦੇ ਕੇ ਤੇ ਫਿਰ ਆਪਾਂ ਉੱਪਰ ਵਰਕ ਕਰਵਾਇਆ, ਤਾਂ ਕਿ ਜਦੋਂ ਵੀ ਜੇ ਆਪਾਂ ਉਵੇਂ ਵਰਕ ਕਰਵਾਉਂਦੇ ਆ ਪੌਂਚੇ ਤੇ, ਜਦੋਂ ਫਿਰ ਆਪਾਂ ਸਟਿਚਿੰਗ ਕਰਨੇ ਆ ਤੇ ਉਹ ਵਾਲੀ ਲਾਈਨ ਇਥੋਂ ਪਲੇਨ ਆਉਂਦੀ ਏ। ਤੇ ਇਸ ਕਰਕੇ ਆਪਾਂ ਪ੍ਰੋਪਰ ਨਾਪ ਦੀ ਬਾਟਮ ਮਤਲਬ ਹਾਫ ਸਟਿਚ ਕਰਕੇ ਕਾਰੀਗਰ ਨੂੰ ਦਿੱਤੀ ਤੇ ਕਾਰੀਗਰ ਨੇ ਫਿਰ ਇਹਦਾ ਵਰਕ ਕੀਤਾ ਹੈ ਜੀ। ਇਹਦੀ ਬਾਟਮ ਆ ਗਈ। ਤੇ ਹੁਣ ਗੱਲ ਕਰੀਏ ਇਹਦੇ ਦੁਪੱਟੇ ਦੀ। ਦੁਪੱਟਾ ਬਹੁਤ ਸੋਹਣਾ ਹੈ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਤੇ ਦੁਪੱਟਾ ਵੀ ਆਪਾਂ ਬਹੁਤ ਹੈਵੀ ਰੈਡੀ ਕਰਵਾਇਆ ਜੀ। ਇਹ ਆਪਣੇ ਫੈਮਿਲੀ ਫੰਕਸ਼ਨ ਦੇ ਵਿੱਚ ਪਾਉਣ ਵਾਸਤੇ ਸੂਟ ਬਹੁਤ ਸੋਹਣਾ ਹੈ ਜੀ। ਹਾਂਜੀ, ਤੁਸੀਂ ਚੈੱਕ ਕਰੋ, ਪਿਓਰ ਔਰਗੰਜਾ ਦਾ ਦੁਪੱਟਾ ਹੈ ਤੇ ਟਾਈ ਐਂਡ ਡਾਈ ਆਪਾਂ ਕੀਤੀ ਹੈ। ਜਿਵੇਂ ਹੀ ਮੰਨ ਲਓ ਸੂਟ ਦੇ ਵਿੱਚ ਟਾਈ ਐਂਡ ਡਾਈ ਹੈ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਵਿੱਚ ਵੀ ਸਾਈਡਾਂ ਵਾਲੇ ਜੋ ਦੋ ਬਾਰਡਰ ਨੇ ਉਹ ਆਪਾਂ ਡਾਰਕ ਕੀਤੇ ਨੇ ਤੇ ਸੈਂਟਰ ਵਾਲਾ ਆਪਾਂ ਲਾਈਟ ਰੱਖਿਆ ਹੈ। ਤੇ ਜਿਵੇਂ ਹੀ ਸ਼ਰਟ ਦੇ ਵਿੱਚ ਲਾਈਨਾਂ ਨੇ, ਇਵੇਂ ਹੀ ਦੁਪੱਟੇ ਦੇ ਵਿੱਚ ਲਾਈਨਾਂ ਨੇ ਤੇ ਫੋਰ ਸਾਈਡ ਇਹ ਬਹੁਤ ਸੋਹਣਾ ਜਿਹਾ ਬਰੀਕ ਜਿਹਾ ਬਾਰਡਰ ਬਣਿਆ ਹੈ ਤੇ ਬਹੁਤ ਸੋਹਣਾ ਮਟੀਰੀਅਲ ਲੱਗਾ ਹੈ ਜੀ। ਤੇ ਲਓ ਜੀ, ਵਿੱਚ ਪੈ ਗਈਆਂ ਬੂਟੀਆਂ, ਬੂਟੀਆਂ ਵੀ ਦਬਕੇ ਦੀਆਂ ਬਣੀਆਂ ਨੇ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਮਤਲਬ ਬਹੁਤ ਪੱਕੀਆਂ ਕਰਕੇ ਬਣਾਈਆਂ ਹੋਈਆਂ ਨੇ ਜੀ, ਤਾਂ ਕਿ ਕਦੇ ਵੀ ਕਿਤੇ ਆਪਣਾ ਦੁਪੱਟਾ ਅੜੇ ਨਾ, ਕਦੇ ਵੀ ਆਪਣਾ ਕੋਈ ਵਰਕ ਖੁੱਲੇ ਨਾ। ਕਿਉਂਕਿ ਵੇਖੋ ਜੀ, ਜੇ ਆਪਾਂ ਇਹ ਸੂਟ ਰੈਡੀ ਕਰਵਾਉਂਦੇ ਹਾਂ ਤੇ ਬੜੇ ਮਤਲਬ ਬਹੁਤ ਕੋਸਟਲੀ ਸੂਟ ਹੁੰਦੇ ਨੇ ਤੇ ਆਪਾਂ ਮੈਨੂੰ ਲੱਗਦਾ ਸਾਰੀਆਂ ਡਿਜ਼ਾਈਨਰ ਭੈਣਾਂ ਮੇਰੇ ਤੋਂ ਉੱਪਰ ਹੀ ਨੇ, ਪਰ ਫਿਰ ਵੀ ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਆਪਾਂ ਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋ ਵੀ ਕੋਈ ਭੈਣ ਆਪਾਂ ਨੂੰ ਆਰਡਰ ਦਿੰਦੀ ਹੈ ਤੇ ਬਹੁਤ ਆਪਣੇ ਤੇ ਮਤਲਬ ਆਪਾਂ ਨੂੰ ਬਹੁਤ ਸੋਚ ਸਮਝ ਕੇ ਆਰਡਰ ਦਿੰਦੀ ਹੈ ਤੇ ਆਪਾਂ ਨੂੰ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਚਾਹੀਦਾ ਜੀ। ਤੇ ਲਓ ਜੀ, ਤੁਸੀਂ ਚੈੱਕ ਕਰੋ, ਸੂਟ ਬਹੁਤ ਸੋਹਣਾ ਹੈ ਜੀ।
ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਆਪਣੇ ਕੋਲ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ ਜੀ, ਹਰ ਤਰ੍ਹਾਂ ਦਾ ਮਟੀਰੀਅਲ ਅਵੇਲੇਬਲ ਹੈ ਜੀ ਤੇ ਹਰ ਤਰ੍ਹਾਂ ਦਾ ਫੈਬਰਿਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੋ ਦੁਪੱਟੇ ਚੈੱਕ ਕਰਵਾਨੀ ਆ। ਇਹ ਦੁਪੱਟੇ ਖਾਲੀ ਦੁਪੱਟੇ ਹੀ ਕਿਸੇ ਭੈਣ ਨੇ ਮੇਰੇ ਤੋਂ ਰੈਡੀ ਕਰਵਾਏ ਨੇ, ਜਾਂ ਤੇ ਉਹਨਾਂ ਦੇ ਸੂਟ ਨਾਲ ਮੈਚ ਹੋਣੇ ਨੇ, ਜਿਵੇਂ ਕਲਰ ਉਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਵਰਕ ਕਰਵਾਇਆ। ਤੇ ਕਈ ਵਾਰੀ ਐਵੇਂ ਹੁੰਦਾ ਜਿਵੇਂ ਆਪਣਾ ਪਹਿਲਾ ਸੂਟ ਬਹੁਤ ਸੋਹਣਾ ਹੁੰਦਾ, ਉਹਦਾ ਦੁਪੱਟਾ ਖਰਾਬ ਹੋ ਜਾਂਦਾ ਹੈ ਜਾਂ ਉਹਦਾ ਦੁਪੱਟਾ ਲਾਈਟ ਵੇਟ ਹੁੰਦਾ ਹੈ, ਤੇ ਆਪਾਂ ਫਿਰ ਸੋਚਦੇ ਹਾਂ ਚਲੋ ਸੂਟ ਵਧੀਆ, ਇਹਦੇ ਨਾਲ ਦੁਪੱਟਾ ਥੋੜਾ ਹੈਵੀ ਰੈਡੀ ਕਰਵਾ ਲਈਏ ਤਾਂ ਕਿ ਕਿਸੇ ਫੰਕਸ਼ਨ ਦੇ ਵਿੱਚ ਵੀ ਆਪਾਂ ਵੇਅਰ ਕਰ ਸਕੀਏ। ਤੇ ਲਓ ਜੀ, ਇਹ ਦੁਪੱਟੇ ਦਾ ਫੈਬਰਿਕ ਹੈ ਟਿਸ਼ੂ। ਹਾਂਜੀ, ਟਿਸ਼ੂ ਔਰਗੰਜਾ ਦਾ ਫੈਬਰਿਕ ਹੈ ਔਰ ਇਹਦੇ ਤੇ ਕਲਰ ਨਹੀਂ ਕਰਵਾਇਆ, ਇਹ ਦੁਪੱਟੇ ਦਾ ਰੀਅਲ ਕਲਰ ਹੈ ਜੀ, ਸਕਿਨ ਕਲਰ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਇਹਦੇ ਵਿੱਚ ਦੇਖੋ ਆਪਾਂ ਬਹੁਤ ਬਰੀਕ ਬਰੀਕ ਵਰਕ ਕਰਵਾਇਆ ਹੈ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਲਾਈਨਾਂ ਬਣੀਆਂ ਨੇ ਜੀ, ਲੰਮੀਆਂ ਲਾਈਨਾਂ ਨਹੀਂ ਜੀ, ਥੋੜੀਆਂ ਤਿਰਛੀਆਂ ਲਾਈਨਾਂ ਆਪਾਂ ਪਵਾਈਆਂ ਨੇ ਕੋਨੇ ਤੋਂ ਕੋਨੇ ਤੱਕ। ਤੇ ਇਹਦੇ ਨਾਲ ਦੁਪੱਟੇ ਦੇ ਵਿੱਚ ਪੂਰਾ ਭਰਿਆ ਹੋਇਆ ਜਾਲ ਲੱਗਦਾ ਹੈ, ਜਾਲ ਲੱਗਦਾ ਨਹੀਂ, ਜਾਲ ਹੈ ਹੀ ਹੈ ਜੀ। ਤੁਸੀਂ ਚੈੱਕ ਕਰੋ ਜੀ। ਤੇ ਫੋਰ ਸਾਈਡ ਇਹ ਬਰੀਕ ਸਿੱਪੀ ਦੀ ਸਕੈਲਪਿੰਗ ਬਣੀ ਹੈ। ਸਕੈਲਪਿੰਗ ਆਪਾਂ ਫਿਰ ਇਸ ਤਰ੍ਹਾਂ ਦੁਪੱਟੇ ਦੀ ਆਪਾਂ ਨਹੀਂ ਕੱਟ ਕਰਵਾਉਂਦੇ, ਕਿਉਂਕਿ ਜੇ ਆਪਾਂ ਕੱਟ ਕਰਵਾ ਦਿੰਦੇ ਹਾਂ ਤੇ ਨੀਚੇ ਫਿਨਿਸ਼ਿੰਗ ਨਹੀਂ ਲੱਗਦੀ। ਜੇ ਫਿਨਿਸ਼ਿੰਗ ਨਹੀਂ ਲੱਗਦੀ ਤੇ ਦੁਪੱਟਾ ਨਾ ਬੜਾ ਥੋੜਾ ਅੱਗੋਂ ਲਾਈਟ ਵੇਟ ਜਿਹਾ ਲੱਗਦਾ ਹੈ, ਮਤਲਬ ਲੈਣ ਦੇ ਵਿੱਚ ਕੰਫਰਟ ਜਿਹਾ ਨਹੀਂ ਲੱਗਦਾ। ਤੇ ਜਿਵੇਂ ਵੀ ਆਪਾਂ ਇਹ ਕੱਟ ਨਹੀਂ ਕਰਵਾਉਂਦੇ, ਨੀਚੇ ਆਪਾਂ ਫਿਨਿਸ਼ਿੰਗ ਦੇ ਦਿੰਨੇ ਆ, ਤੇ ਫਿਰ ਇਹ ਦੁਪੱਟਾ ਨਾ ਜਦੋਂ ਵੀ ਆਪਾਂ ਭਾਵੇਂ ਆਪਾਂ ਆਪਣੇ ਸਿਰ ਤੇ ਲਈਏ ਜਾਂ ਆਪਾਂ ਸ਼ੋਲਡਰ ਤੇ ਕਵਰ ਕਰੀਏ, ਤੇ ਦੁਪੱਟਾ ਬਹੁਤ ਸੋਹਣਾ ਕਵਰ ਹੋ ਜਾਂਦਾ ਹੈ ਜੀ। ਲਓ ਜੀ, ਤੁਸੀਂ ਚੈੱਕ ਕਰੋ। ਤੇ ਨੈਕਸਟ ਦੁਪੱਟਾ ਮੈਂ ਤੁਹਾਨੂੰ ਇੱਕ ਹੋਰ ਚੈੱਕ ਕਰਵਾ ਰਹੀ ਹਾਂ। ਤੇ ਹਾਂਜੀ, ਇਹ ਦੁਪੱਟੇ ਆਪਾਂ ਔਨ ਆਰਡਰ he ready ਕਰਨੇ ਆ, ਰੈਡੀ ਕਰਵਾ ਕੇ ਨਹੀਂ ਰੱਖਦੇ, ਕਿਉਂਕਿ ਕਿਸੇ ਵੀ ਸੂਟ ਦਾ ਕਲਰ ਕੰਬੀਨੇਸ਼ਨ ਸਾਨੂੰ ਨਹੀਂ ਪਤਾ ਹੁੰਦਾ ਕਿ ਕੋਈ ਕਿੱਦਾਂ ਦਾ ਚਾਹੁੰਦਾ ਹੈ, ਤੇ ਇਸ ਕਰਕੇ ਆਪਾਂ ਔਨ ਆਰਡਰ he ready ਕਰਵਾਉਂਦੇ ਆ। ਇਹ ਜਿਹੜੀ ਭੈਣ ਨੇ ਕਰਵਾਇਆ ਹੈ, ਉਹਨੇ ਆਪਾਂ ਨੂੰ ਇਹ ਵਾਲੇ ਕਲਰ ਦੀ ਮਤਲਬ ਕਤਰ ਦਿੱਤੀ ਕਿ ਇਸ ਕਲਰ ਦਾ ਤੁਸੀਂ ਨੀਚੇ ਫਿਨਿਸ਼ਿੰਗ ਲਗਾਣੀ ਹੈ ਔਰ ਇਸ ਕਲਰ ਦਾ ਤੁਸੀਂ ਦੁਪੱਟੇ ਦਾ ਕਲਰ ਰੱਖ ਕੇ ਵਰਕ ਕਰਵਾਉਣਾ ਹੈ। ਤੇ ਲਓ ਜੀ, ਤੁਸੀਂ ਚੈੱਕ ਕਰੋ, ਇਹ ਵੀ ਦੁਪੱਟਾ ਬਹੁਤ ਸੋਹਣਾ ਹੈ। ਲਾਈਟ ਪਿਸਤਾ ਗ੍ਰੀਨ ਕਲਰ ਹੈ ਜੀ, ਬਿਲਕੁਲ ਲਾਈਟ ਪਿਸਤਾ ਗ੍ਰੀਨ ਦਾ ਦੁਪੱਟਾ ਹੈ ਤੇ ਪੀਚ ਗਾਜਰੀ ਜੋ ਨੀਚੇ ਫਿਨਿਸ਼ਿੰਗ ਹੈ ਤੇ ਗੁੰਮ ਲੇਸ ਆਪਾਂ ਵਰਕ ਦੇ ਨਾਲ ਮੈਚ ਕਰਕੇ ਦਿੱਤੀ ਹੋਈ ਹੈ ਜੀ। ਤੇ ਦੁਪੱਟੇ ਦਾ ਵਰਕ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਵਰਕ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਜਾਲ ਬਣਿਆ ਹੋਇਆ ਜੀ, ਦੇਖੋ, ਔਰ ਜਾਲ ਵੀ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈ, ਦੇਖੋ।
ਜਾਲ ਦੇ ਵਿੱਚ ਕਿੰਨੀਆਂ ਸੋਹਣੀਆਂ ਇਸ ਤਰ੍ਹਾਂ ਬਾਕਸ ਬਣ ਕੇ ਤੇ ਇਹ ਜਿਵੇਂ ਦਬਕੇ ਦੀਆਂ ਪੱਤੀਆਂ ਬਣੀਆਂ ਹੋਈਆਂ ਨੇ ਜੀ ਸਾਰੇ ਦੁਪੱਟੇ ਦੇ ਵਿੱਚ। ਤੇ ਲਓ ਜੀ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਵਰਕ ਬਾਰੇ, ਫੈਬਰਿਕ ਬਾਰੇ ਤੁਹਾਨੂੰ ਬਹੁਤ ਬਰੀਕੀ ਨਾਲ ਡਿਟੇਲ ਦੇਵਾਂ। ਤੇ I hope, ਮੈਨੂੰ ਬਹੁਤ ਉਮੀਦ ਹੈ ਕਿ ਤੁਹਾਨੂੰ ਬਹੁਤ ਮੇਰਾ ਵਰਕ ਪਸੰਦ ਆਇਆ ਹੋਵੇਗਾ, ਫੈਬਰਿਕ ਪਸੰਦ ਆਇਆ ਹੋਵੇਗਾ। ਤੇ ਤੁਸੀਂ ਆਪਣੀ ਜੋ ਵੀ ਤੁਹਾਡੇ ਓਪੀਨੀਅਨ ਨੇ, ਤੁਸੀਂ ਮੈਨੂੰ ਜ਼ਰੂਰ ਦੱਸਣਾ, ਤਾਂ ਕਿ ਤੁਹਾਡੇ ਜੋ ਵੀ ਕਮੈਂਟ ਕਰਦੇ ਹੋ ਜਾਂ ਤੁਸੀਂ ਆਪਣੇ ਕੋਈ ਵੀ ਦੱਸਦੇ ਹੋ ਤੇ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਜੀ। ਤੇ ਮੇਰੀ ਹਰ ਰੋਜ਼ ਤਰ੍ਹਾਂ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰੋ, ਤਾਂ ਕਿ ਕੋਈ ਵੀ ਵੀਡੀਓ ਆਪਾਂ ਅਪਲੋਡ ਕਰਨੇ ਆ ਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਅਨਸਟਿਚ ਮਤਲਬ ਸੂਟਾਂ ਦੀ ਤੁਹਾਡੇ ਨਾਲ ਕਲੈਕਸ਼ਨ ਸ਼ੇਅਰ ਕਰਾਂਗੇ ਜੀ। ਤੇ ਤੁਹਾਨੂੰ ਕੋਈ ਵੀ ਤੁਸੀਂ ਆਰਡਰ ਦੇਣਾ ਹੈ, ਕੋਈ ਵੀ ਤੁਸੀਂ ਗੱਲਬਾਤ ਕਰਨੀ ਹੈ ਮਤਲਬ ਵਰਕ ਬਾਰੇ, ਫੈਬਰਿਕ ਬਾਰੇ ਜਾਂ ਸਟਿਚਿੰਗ ਬਾਰੇ, ਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ WhatsApp nine five five seven two six seven zero zero seven ਹੈ ਜੀ। ਤੇ ਤੁਸੀਂ।